ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਸੰਗਰੂਰ, ਸੰਗਰੂਰ ਦੇ ਰੇਲਵੇ ਸਟੇਸ਼ਨ ਦੇ ਉੱਤੇ, ਜਿੱਥੇ ਤੁਹਾਨੂੰ ਸਾਰੇ ਰੇਲਵੇ ਸਟੇਸ਼ਨ ਦੀ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਪਰਲੇ ਪਾਸੇ ਕਿੱਦਾਂ ਨਵਾਂ ਜਿਹੜਾ ਮਾਡਲ ਤਿਆਰ ਹੋਇਆ ਹੈਗਾ, ਕਿੱਥੇ ਟਿਕਟਾਂ ਕੱਟੀਆਂ ਜਾਂਦੀਆਂ ਨੇ, ਕਿੱਥੇ ਗੱਡੀਆਂ ਖੜ੍ਹਦੀਆਂ ਨੇਗੀਆਂ, ਤੁਸੀਂ ਦੇਖਿਓ। ਇਹ ਸੰਗਰੂਰ ਦਾ ਸਾਰਾ ਦ੍ਰਿਸ਼ ਦਿਖਾ ਰਹੇ ਹਾਂ। ਸੰਗਰੂਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਇਹ ਬਈ ਸੰਗਰੂਰ ਦਾ ਰੇਲਵੇ ਸਟੇਸ਼ਨ ਆ। ਕਿੰਨੀ ਸੋਹਣੀ ਦਿੱਖ ਬਣ ਗਈ ਹੈ ਨਾ। ਕਿੰਨੇ ਸੋਹਣੇ ਟਰੈਕ ਬਣ ਗਏ ਮੋਟਰਸਾਈਕਲ ਗੱਡੀਆਂ ਲੰਘਣ ਵਾਸਤੇ। ਇਹ ਦੇਖ ਰਹੇ ਹੋ ਤੁਸੀਂ ਸਾਰਾ ਰੂ ਸੰਗਰੂਰ ਦਾ ਰੇਲਵੇ ਸਟੇਸ਼ਨ। ਮੈਨੂੰ ਲੱਗਦਾ ਵੀ ਆਹ ਜਗ੍ਹਾ ਦੇ ਉੱਤੇ ਟਿਕਟਾਂ ਕੱਟੀਆਂ ਜਾਣਗੀਆਂ। ਇਹ ਵੀ ਤਿਆਰ ਹੋਈ ਜਾਂਦਾ ਗਾ। ਕਿੰਨੇ ਸੋਹਣੇ ਡਿਜ਼ਾਈਨ ਪਾਤੇ। ਪਰਲੇ ਪਾਸੇ ਉਹ ਉਧਰ ਗੱਡੀਆਂ ਮੋਟਰਸਾਈਕਲ ਖੜਾਉਣ ਦੀ ਜਗ੍ਹਾ ਬਣਾਤੀ। ਇਹ ਆ ਬਾਈ ਸੰਗਰੂਰ ਦਾ ਰੇਲਵੇ ਸਟੇਸ਼ਨ।